ਹਾਂ ਬਈ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ YouTube channel ਤੇ DogZone ਤੇ। ਜਿਵੇਂ ਕਿ ਤੁਸੀਂ ਥੰਬਨੇਲ ਦੇਖ ਹੀ ਲਿਆ, ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਮੁਰਗੀ ਪਾਲਣ ਤੇ, ਕਿਵੇਂ ਆਪਾਂ ਇੱਕ ਪਾਰਟ ਟਾਈਮ ਬਿਜ਼ਨਸ ਕਰ ਸਕਦੇ ਹਾਂ। ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਲੱਗਾ ਇਸ ਵੀਡੀਓ ਜ਼ਰੀਏ। ਮੈਂ ਵੀ ਤਿੰਨ ਕੁ ਮਹੀਨੇ ਪਹਿਲਾਂ ਇੱਕ ਪਾਰਟ ਟਾਈਮ ਕੰਮ ਸ਼ੁਰੂ ਕੀਤਾ ਮੁਰਗੀ ਪਾਲਣ ਦਾ। ਮੁਰਗੀਆਂ ਤਾਂ ਪਹਿਲਾਂ ਘਰ ਵਿੱਚ ਬਹੁਤ ਰੱਖੀਆਂ, ਪਰ ਕਦੇ ਇਹਨਾਂ ਤੋਂ ਕਾਰੋਬਾਰ ਕਰੀਏ ਇਹ ਕਦੇ ਨਹੀਂ ਸੋਚਿਆ। ਤਾਂ ਜੋ ਤੁਸੀਂ ਆ ਸਕਰੀਨ ਤੇ ਵੀਡੀਓ ਦੇਖ ਰਹੇ ਹੋ, ਇਹ ਡਬਲ ਆਰ ਬਰੀਡ ਦੀਆਂ ਮੁਰਗੀਆਂ ਹਨ। ਤਾਂ ਜਦੋਂ ਮੈਂ ਇਹਨਾਂ ਨੂੰ ਘਰ ਲਿਆਇਆ ਸੀ ਤਾਂ ਇਹ ਦੋ ਦੋ ਹਫ਼ਤਿਆਂ ਦੇ ਬੱਚੇ ਸਨ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਸਟਾਰਟਡ ਫੀਡ ਗੋਦਰੇਜ ਦੀ ਪਾਉਂਦਾ ਰਿਹਾ, ਜਿਸ ਨਾਲ ਇਹਨਾਂ ਦੀ ਗਰੋਥ ਅੱਗੇ ਨਾਲੋਂ ਚੰਗੀ ਹੋ ਗਈ। ਫਿਰ ਜੋ ਘਰ ਵਿੱਚ ਬਚੀਆਂ ਖੁਚੀਆਂ ਸਬਜ਼ੀਆਂ, ਰੋਟੀਆਂ ਉਹ ਪਾਉਂਦਾ ਰਿਹਾ। ਇਹਨਾਂ ਨੇ weight ਚੰਗਾ ਕਰ ਲਿਆ ਤੇ ਇੱਕ ਚੰਗੇ ਭਾਅ ਵਿਕਣ ਵਾਲੀਆਂ ਮੁਰਗੀਆਂ ਬਣ ਗਈਆਂ। ਤਾਂ ਮੈਂ ਪੰਜ ਸੌ ਪ੍ਰਤੀ ਇੱਕ ਮੁਰਗੀ ਵੇਚੀ, ਜਿਸ ਨਾਲ ਮੇਰਾ ਖਰਚਾ ਵੀ ਚੱਲ ਪਿਆ। ਤੇ ਮੈਂ ਕਹਿੰਦਾ ਤੁਸੀਂ ਵੀ ਇਹ ਕੰਮ ਕਰਕੇ ਦੇਖੋ ਤੇ ਆਪਣੇ ਮਾਂ ਪਿਓ ਦਾ ਸਹਾਰਾ ਬਣੋ, ਜਿਸ ਨਾਲ ਆਪਣੇ ਸ਼ੌਂਕ ਵੀ ਪੂਰੇ ਹੋਣਗੇ ਤੇ ਆਪਣੇ ਖਰਚੇ ਵੀ ਪੂਰੇ ਹੋਣਗੇ ਤੇ ਨਾਲ ਨਾਲ ਸਕੂਨ ਵੀ ਬਹੁਤ ਮਿਲਦਾ ਜਦੋਂ ਜਾਨਵਰਾਂ ਨਾਲ ਪਿਆਰ ਪੈਂਦਾ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ ਤੇ ਕੁਝ ਸਿੱਖਣ ਨੂੰ ਵੀ ਮਿਲਿਆ ਹੋਵੇਗਾ। ਧੰਨਵਾਦ।